ਮਾਤਾ ਜੀ, ਕੀ ਮਹਿਸੂਸ ਕਰ ਰਹੇ ਹੋ ਇਹ ਤਸਵੀਰਾਂ ਦੇ?
ਮੈਂ ਕੁਛ ਕਹਿ ਨਹੀਂ ਸਕਦੀ, ਦਿਲ ਪਾੜਦਾ। ਐਡੇ ਐਡੇ ਬੱਚੇ ਨੂੰ ਕੋਈ।
ਦੇਖ ਕੇ ਮਨ ਬਹੁਤ ਖਰਾਬ ਹੁੰਦਾ 1984 ਦੇ ਦੰਗੇ ਦੇਖ ਕੇ। ਬਹੁਤ ਮਨ ਖਰਾਬ ਹੁੰਦਾ ਪੁੱਤ, ਦੇਖਿਆ ਨਹੀਂ ਜਾਂਦਾ, ਦੇਖਿਆ ਨਹੀਂ ਜਾਂਦਾ। ਵਾਹਿ ਖਾਲਸਾ, ਵਾਹਿ ਫਤਿਹ।
ਜੂਨ 1984 ਘੱਲੂਘਾਰੇ ਦਾ ਦਿਨ, ਅੱਜ ਵੀ ਉਹ ਜ਼ਖਮ ਹਰੇ ਨੇ, ਕਿਉਂਕਿ ਦੁੱਧ ਪੀਂਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਕਿਸੇ ਨੂੰ ਨਹੀਂ ਬਖਸ਼ਿਆ ਗਿਆ। ਸਿਰ ਤੇ ਦਸਤਾਰ ਦੇਖੀ ਜਾਂਦੀ ਸੀ। ਗੁਰਦੁਆਰਾ ਹਰਮੰਦਰ ਸਾਹਿਬ ਦੀ ਅਸੀਂ ਗੱਲ ਕਰਦੇ, ਦਰਬਾਰ ਦੀ, ਅਕਾਲ ਤਖਤ ਸਾਹਿਬ ਦੀ, ਜਿਹੜੇ ਵੀ ਇੱਥੇ ਸੰਗਤ ਦਿਖਦੀ ਸੀ ਉਸ ਨੂੰ ਗੋਲੀਆਂ ਨਾਲ ਭੁੰਨ ਕੇ ਮਾਰ ਦਿੱਤਾ ਜਾਂਦਾ ਸੀ। ਅੱਜ ਦਰਬਾਰ ਸਾਹਿਬ ਮੰਜੀ ਹਾਲ ਵਿਖੇ ਪ੍ਰਦਰਸ਼ਨੀ ਇੱਕ ਲਾਈ ਗਈ ਹੈ 1984 ਦੀ, ਜਿੱਥੇ ਉਹ ਦਰਦ ਬਿਆਨ ਕਰਦੀ ਹੈ, ਜ਼ਖਮ ਹਰੇ ਰੱਖਦੀ ਹੈ ਕਿ ਇਸ ਤਰੀਕੇ ਸਿੱਖਾਂ ਨਾਲ ਕੀਤਾ ਗਿਆ। ਇਹ ਪ੍ਰਦਰਸ਼ਨੀਆਂ ਦੀਆਂ ਤਸਵੀਰਾਂ ਚੰਗੀ ਤਰ੍ਹਾਂ ਦਿਖਾਵਾਂਗੇ ਡਿਟੇਲ ਦੇ ਵਿੱਚ। ਪਹਿਲਾਂ ਬਜ਼ੁਰਗ ਬਾਪੂ ਜੀ ਸਾਡੇ ਨਾਲ ਮੌਜੂਦ ਹੈ, ਉਸ ਸਮੇਂ ਇਹਨਾਂ ਨੇ ਬਹੁਤ ਕੁਝ ਦੇਖਿਆ ਹੋਊਗਾ, ਗੱਲਬਾਤ ਕਰਦੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਲਾਭ ਸਿੰਘ ਬਾਜਵਾ।
ਬਾਪੂ ਜੀ, ਜਦ 84 ਵੇਲੇ ਹਮਲਾ ਹੋਇਆ, ਟੈਂਕਾਂ ਤੋਪਾਂ ਤੱਕ ਹਮਲਾ ਕੀਤਾ ਗਿਆ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਕਿਸੇ ਨੂੰ ਨਹੀਂ ਬਖਸ਼ਿਆ ਗਿਆ। ਉਹ ਦਰਦ ਨੂੰ ਕਿਵੇਂ ਦੇਖਦੇ ਹੋ? ਅੱਜ ਵੀ ਉਹ ਤਸਵੀਰਾਂ ਮਨ ਦੇ ਵਿੱਚ ਆਉਂਦੀਆਂ?
ਦਰਦ, ਅਜਿਹਾ ਕਾਂਡ ਕਦੀ ਵੀ ਨਹੀਂ ਹੋਇਆ ਜਿਸ ਤਰ੍ਹਾਂ ਕਿ ਆਰਮੀ ਨੇ ਕੀਤਾ। ਆਰਮੀ ਨੇ ਕੀ, ਉਹ ਆਰਡਰ ਸੀ ਹਕੂਮਤ ਦਾ ਆਰਡਰ, ਤੇ ਆਰਮੀ ਨੇ ਤੇ ਹਕੂਮਤ ਦਾ ਆਰਡਰ ਮੰਨਣਾ ਸੀ ਤੇ ਇਸ ਵਾਸਤੇ ਉਹਨਾਂ ਨੂੰ ਅੰਦਰ ਆਉਣਾ ਪਿਆ। ਟੈਂਕ ਆਇਆ ਅੰਦਰ ਤੇ ਬਹੁਤ ਨੁਕਸਾਨ ਹੋਇਆ ਜੀ। ਆਰਮੀ ਵੀ ਮਤਲਬ ਮਰੀ ਹੈ, ਇਹ ਨਹੀਂ ਹੈ, ਆਰਮੀ ਵੀ ਪਹਿਲਾਂ ਕਾਫੀ ਮਰੀ ਹੈ। ਉਹਦੇ 'ਚ ਅਦਰ ਪਹਿਲੇ ਬੂਟ ਪਾ ਕੇ ਆਏ ਨੇ ਜੀ, ਫਿਰ ਜਦੋਂ ਟੈਂਕ ਆਇਆ ਨਾ ਤਾਂ ਮਤਲਬ, ਨਹੀਂ ਤੇ ਅਗਰ ਟੈਂਕ ਨਾ ਆਉਂਦਾ ਅੰਦਰ ਤੇ ਜਲਦੀ ਨਾਲ ਆਰਮੀ ਇਹਦੇ ਉੱਤੇ ਕਬਜ਼ਾ ਨਹੀਂ ਸੀ ਕਰ ਸਕਦੀ ਅੰਦਰ। ਹਾਂਜੀ।
ਬਾਪੂ ਜੀ, ਉਹ ਸਮਾਂ ਯਾਦ ਕਰਦੇ ਹੋ, ਮਨ ਦੇ ਵਿੱਚ ਤਸਵੀਰਾਂ ਆਉਂਦੀਆਂ ਉਹ ਸਾਰੀਆਂ?
ਤਸਵੀਰਾਂ ਆਉਂਦੀਆਂ ਜੀ। ਅਸੀਂ ਆਏ ਸੀ, ਥੋੜ੍ਹੇ ਦਿਨ ਬਾਅਦ ਮੈਂ ਇੱਥੇ ਆਇਆ, ਗੁਰੂ ਰਾਮਦਾਸ ਸਰਾਂ ਦੇ ਕਮਰਿਆਂ ਦੇ ਵਿੱਚ ਇੰਨਾ ਬਲੱਡ, ਕੇਸ ਸਿੱਖਾਂ ਦੇ ਤੇ ਹੋਰ ਹੱਡੀਆਂ ਹੱਡੀਆਂ ਬਹੁਤ ਕੁਛ ਪਿਆ ਸੀ। ਅਸੀਂ ਸਰੋਵਰ ਦੀ ਸੇਵਾ ਵੀ ਕੀਤੀ, 4 ਦਿਨ ਇੱਥੇ ਰਹੇ ਸੀ, ਉਸ ਤੋਂ ਬਾਅਦ ਸੇਵਾ ਵੀ ਹੋਈ ਹੈ। ਹਾਂਜੀ।
ਬਾਪੂ ਜੀ, ਅੱਜ ਉਹ ਸਮਾਂ ਯਾਦ ਕਰਦੇ ਹੋ, ਤੁਸੀਂ ਦੱਸਿਆ ਤੁਸੀਂ ਕਾਨਪੁਰ ਵੀ ਸੀਗੇ ਉਸ ਵੇਲੇ।
ਹਾਂਜੀ, ਹਾਂਜੀ।
ਕਾਨਪੁਰ ਦੇ ਵਿੱਚ ਕੀ ਹਾਲਾਤ ਸੀਗੇ 84 ਤੋਂ ਬਾਅਦ?
ਬਹੁਤ ਨੁਕਸਾਨ ਹੋਇਆ ਜੀ ਸਿੱਖਾਂ ਦਾ। ਟਰਾਂਸਪੋਰਟ ਨਗਰ ਦੇ ਵਿੱਚ, ਮੈਂ ਟਰਾਂਸਪੋਰਟ ਨਗਰ 'ਚ ਗਿਆ ਸੀ ਟਰੱਕ ਵਾਸਤੇ, ਉੱਧਰੋਂ ਅਸੀਂ ਇਲੈਕਟ੍ਰਿਕ ਪੋਲ ਲਿਆਉਂਦੇ ਸਾਂ, ਬਿਜਲੀ ਦੇ ਪੋਲ ਦਾਤਾ ਨਗਰ ਤੋਂ। ਤੇ ਉਸ ਟਾਈਮ ਸਾਨੂੰ ਪਤਾ ਲੱਗ ਗਿਆ ਤੇ ਮੈਂ ਹੋਟਲ ਵਿੱਚ ਕਮਰਾ ਲਿਆ ਸੀ। 3 ਦਿਨ ਮੈਂ ਹੋਟਲ 'ਚ ਹੀ ਰਿਹਾ, ਬਾਹਰ ਨਹੀਂ ਗਿਆ।
ਨਹੀਂ ਗਏ ਸੀ?
ਹਾਂਜੀ, ਬਾਹਰ ਨਹੀਂ ਗਏ। ਜਾਣ ਹੋਟਲ ਵਾਲਿਆਂ ਨੇ ਕਿਹਾ ਕਿ ਬਾਹਰ ਨਹੀਂ ਜਾਣਾ, ਇਸ ਤਰ੍ਹਾਂ ਦੀ ਗੱਲ ਹੈ। ਅਸੀਂ ਗਏ ਨਹੀਂ, ਉੱਥੇ ਫਸੇ ਰਹੇ।
ਬਾਪੂ ਜੀ, 84 ਤੋਂ ਬਾਅਦ ਸਿੱਖ ਨਸਲਕੁਸ਼ੀ ਜਦ ਦਿੱਲੀ ਦੇ ਵਿੱਚ ਹੋਈ, ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜੇ ਗਏ, ਸਾਨੂੰ ਦਿੱਲੀ ਯਾਦ ਹੈ, ਕਾਨਪੁਰ ਦੇ ਵਿੱਚ ਹੋਇਆ, ਹੋਰ ਸਟੇਟਾਂ ਦੇ ਵਿੱਚ ਬਹੁਤ ਕੁਝ
ਹਾਂਜੀ, ਬਹੁਤ ਕੁਛ ਹੋਇਆ, ਬਹੁਤ ਨੁਕਸਾਨ ਹੋਇਆ ਜੀ। ਜਿੱਥੇ ਜਿੱਥੇ ਵੀ ਟਰੈਵਲ ਕਰ ਰਿਹਾ ਸੀ ਸਿੱਖ, ਕਿਸੇ ਨੂੰ ਬਖਸ਼ਿਆ ਨਹੀਂ ਗਿਆ।
ਸਿਰ ਤੇ ਪੱਗ ਦੇਖੀ ਜਾਂਦੀ।
ਹਾਂਜੀ, ਬਸ ਕਈ ਜਿਹੜੇ ਸਨ ਆਪਣੇ ਖਾਲਸੇ, ਉਹ ਆਪਣਾ ਕੇਸ ਕਟਾ ਕੇ ਵੀ ਬਚੇ ਬਹੁਤ ਸਾਰੇ। ਉਹਨਾਂ ਨੇ ਵਕਤ ਦੇਖਿਆ ਵੀ ਐਸਾ ਵਕਤ ਹੈ, ਉਸ ਵਕਤ ਨੂੰ ਹਿਸਾਬ ਨਾਲ ਉਹਨਾਂ ਕੇਸ ਵੀ ਕਟਾਏ ਤਾਂ ਬਚੇ, ਵਰਨਾ ਜਿਹੜਾ ਸਾਹਮਣੇ ਪਗੜੀ ਵਾਲਾ ਆਇਆ, ਕੋਈ ਬਚਿਆ ਨਹੀਂ, ਬਹੁਤ ਮੁਸ਼ਕਲ।
ਜਦ 8 ਜੂਨ ਨੂੰ ਇੱਥੋਂ ਲਾਸ਼ਾਂ ਕੱਢੀਆਂ ਗਈਆਂ, ਟਰੱਕ ਭਰ ਭਰ ਕੇ ਲਾਸ਼ਾਂ ਨਿਕਲੀਆਂ ਸੀਗੀਆਂ, ਤਾਂ ਕਦੇ ਸੋਚਿਆ ਸੀਗਾ ਕਿ ਹਕੂਮਤ ਆਪਣੇ ਦੇਸ਼ ਦੇ ਵਿੱਚ ਇੱਕ ਧਾਰਮਿਕ ਸਥਾਨ ਤੇ ਇਸ ਤਰੀਕੇ
ਇਹ ਚੀਜ਼ ਕਦੇ ਨਹੀਂ ਸੋਚੀ ਸੀ ਕਿ ਇਸ ਤਰ੍ਹਾਂ ਵੀ ਹੋ ਸਕਦਾ ਹੈ। ਪਹਿਲੇ ਚਲੋ ਮਤਲਬ ਹੁੰਦਾ ਰਿਹਾ, ਇਸ ਧਰਤੀ ਤੇ ਬਹੁਤ ਕੁਛ ਹੋਇਆ, ਜ਼ੁਲਮ ਹੁੰਦੇ ਰਹੇ, ਆਪਸ ਵਿੱਚ ਮੁਕਾਬਲੇ ਵੀ ਹੁੰਦੇ ਰਹੇ, ਸਭ ਕੁਝ। ਮੱਸਾ ਰੰਗੜ ਸੀ ਇੱਥੇ, ਉਸ ਨੂੰ ਵੀ ਕੱਢਿਆ, ਪਰ ਇਹ ਚੀਜ਼ ਨਹੀਂ ਸੀ ਹੋ ਸਕਦੀ ਕਿ ਆਪਣੀ ਹਕੂਮਤ ਆਪਣੇ ਇੱਥੇ ਆ ਕੇ ਇਸ ਤਰ੍ਹਾਂ ਦਾ ਅਟੈਕ ਕਰਦੇ ਤੇ ਨੁਕਸਾਨ ਕਰਦੇ, ਖਾਸ ਤੌਰ ਤੇ ਸਿੱਖਾਂ ਦਾ।
ਨਫ਼ਰਤ ਪੈਦਾ ਕੀਤੀ ਗਈ।
ਹਾਂਜੀ, ਬਿਲਕੁਲ, ਬਹੁਤ ਵੱਡੀ ਨਫ਼ਰਤ ਹੈ। ਫਿਰ ਇੰਦਰਾ ਗਾਂਧੀ ਦਾ ਜਿਹੜਾ ਕਾਂਡ ਹੋਇਆ ਤੇ ਉਹਨਾਂ ਨੇ ਵੀ ਤੇ ਜਿਨ੍ਹਾਂ ਖਾਲਸਿਆਂ ਨੇ ਉਹਦਾ ਮਤਲਬ ਮਰਡਰ ਕੀਤਾ ਹੈ, ਕੁਝ ਸੋਚ ਕੇ ਕੀਤਾ ਹੈ, ਐਵੇਂ ਨਹੀਂ ਕੀਤਾ।
ਸਾਡਾ ਤਖਤ ਢਾਹ ਦਿੱਤਾ ਗਿਆ।
ਹਾਂਜੀ ਹਾਂਜੀ
ਅੱਜ 41 ਸਾਲ ਹੋ ਚੁੱਕੇ ਨੇ ਉਸ ਦਰਦ ਨੂੰ, ਇਨਸਾਫ ਹਾਲੇ ਵੀ ਨਹੀਂ ਮਿਲਿਆ। ਇਨਸਾਫ ਦੀ ਉਮੀਦ ਰੱਖਦੇ ਹੋ ਹਾਲੇ?
ਅਜੇ ਤੱਕ ਦਿੱਲੀ ਦੇ ਵਿੱਚ ਮੁਕੱਦਮੇ ਚੱਲਦੇ ਪਏ ਨੇ, ਕੇਸ ਚੱਲਦੇ ਪਏ ਨੇ ਕੋਰਟ ਦੇ ਵਿੱਚ, ਅਜੇ ਕੋਈ ਇਨਸਾਫ ਨਹੀਂ ਮਿਲਿਆ।
ਧੰਨਵਾਦ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ
ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬਾਪੂ ਤੁਹਾਡਾ?
ਅਜੈਬ ਸਿੰਘ ਜੀ।
ਬਾਪੂ ਜੀ, ਦੇਖਿਆ ਸੀ ਕਿੱਸਾ?
ਮੈਂ ਉਹ ਵੇਲੇ ਪੂਰੀ ਭਰ ਜਵਾਨੀ ਚ ਹਾਂ ਜੇ ਵੇਲੇ ਅਟੈਕ ਹੋਇਆ, 4 ਜੂਨ ਨੂੰ ਅਟੈਕ ਹੋਇਆ। ਉਸ ਵੇਲੇ ਮੈਂ ਗੁਰੂ ਨਾਨਕ ਹਸਪਤਾਲ ਸਾਂ। ਉੱਥੇ ਜਦੋਂ ਮਤਲਬ ਕਿ 4 ਜੂਨ ਨੂੰ ਅਟੈਕ ਹੋਇਆ, 4 ਵਜੇ ਅਟੈਕ ਹੋਇਆ, ਉਦੋਂ ਜਦੋਂ ਅਸੀਂ ਵੇਖਿਆ ਤੇ ਬਹੁਤ ਜ਼ਿਆਦਾ ਗੋਲੀ ਤੇ ਬੰਬਾਰੀ ਚੱਲੀ, ਮੁਕਾਬਲਾ ਬਹੁਤ ਹੋਇਆ ਇੱਥੇ। ਜਦੋਂ ਮੁੜ ਕੇ ਤੀਸਰੇ ਚੌਥੇ ਦਿਨ ਲਾਸ਼ਾਂ ਗਈਆਂ ਉੱਥੇ ਮੈਡੀਕਲ, ਉੱਥੇ ਫਿਰ ਲਾਗੇ ਲਾਗੇ ਇੰਨੀ ਕੁ ਬਦਬੂ ਆਵੇ ਵੀ ਖਲੋਤਾ ਨਹੀਂ ਜਾਂਦਾ।
ਜਿਹੜੇ ਮੈਂ ਅੱਖੀਂ ਸੀਨ ਵੇਖੇ ਆ, ਤੇ ਕਿਸੇ ਦੀ ਲੱਤ ਹੈ ਨਹੀਂ, ਕਿਸੇ ਦੀ ਬਾਂਹ ਹੈ ਨਹੀਂ, ਕਿਸੇ ਦਾ ਕੁਛ ਹੈ ਨਹੀਂ, ਤੇ ਐਣੀਆਂ ਲਾਸ਼ਾਂ ਫੁੱਲੀਆਂ ਤੇ ਬਹੁਤ ਬੁਰਾ ਹਾਲ ਵੇਖਿਆ ਕਿ ਮੈਂ ਖੁਦ ਅੱਖੀਂ ਵੇਖਿਆ ਆਪਣੀ।
ਗੁਰੂ ਨਾਨਕ ਹਸਪਤਾਲ ਤੱਕ ਗੋਲੀਆਂ ਦੀਆਂ ਆਵਾਜ਼ਾਂ ਆਉਂਦੀਆਂ ਸੀ।
ਉਹ ਗੋਲੀਆਂ ਜੀ ਦੂਰ ਤੱਕ ਜਾਂਦੀਆਂ ਸੀ ਕਿ ਮੇਰਾ ਪਿੰਡ ਮਾਨ ਵਾਲਾ, ਮਾਨ ਵਾਲੇ ਤੱਕ ਜਾਂਦੀਆਂ ਸੀ ਗੋਲੀਆਂ ਦੇ ਆਵਾਜ਼ਾਂ।
ਮਸ਼ੀਨ ਗਨ ਦੀਆਂ?
ਹਾਂ, ਮਸ਼ੀਨ ਗਨ ਦੀਆਂ। ਕੋਈ ਮੁਕਾਬਲੇ ਹੋਣ ਡਏ ਸੀ ਇੱਥੇ, ਆਹਮੋ ਸਾਹਮਣੇ ਗੋਲੀ ਚੱਲਦੀ ਸੀ ਬਹੁਤ ਜ਼ਿਆਦੀ। ਤੇ ਇਹ ਕਰਕੇ ਮੁੜ ਕੇ ਜਦੋਂ ਹੁਕਮ ਨੇ, ਇਹਨੇ ਸਰਕਾਰ ਨੇ ਆਰਡਰ ਦੇ ਦਿੱਤਾ, ਇਹਨਾਂ ਨੂੰ ਅੰਦਰ ਪਾਉਣਾ ਪਿਆ ਆਰਮੀ ਨੂੰ। ਫੇਰ ਨਾਨਕੇ ਅਟੈਕ ਕੀਤਾ। ਜੇ ਅੰਦਰ ਨਾ ਅਟੈਕ ਆਉਂਦਾ ਤੇ ਸਿੰਘ ਨਹੀਂ ਮਰਦੇ, ਇਹ ਟੈਂਕ ਨੇ ਆਣ ਕੇ ਮਾਰੇ ਆ।
ਕਈ ਲੋਕ ਅੱਜ ਵੀ ਸੰਤ ਭਿੰਡਰਾਂਵਾਲਿਆਂ ਨੂੰ ਮਾੜਾ ਆਖਦੇ ਨੇ। ਮੇਰੇ ਖਿਆਲ ਜਿਹੜੇ ਲੋਕ ਇਹ ਸਵਾਲ ਕਰਦੇ ਨੇ ਕਿ ਜੇਕਰ ਸੰਤ ਹੁਣੀ ਅਕਾਲ ਤਖਤ ਸਾਹਿਬ ਤੋਂ ਬਾਹਰ ਆ ਜਾਂਦੇ ਤਾਂ ਹਮਲਾ ਨਾ ਹੁੰਦਾ, ਪਰ ਉਸੇ ਦਿਨ 34 ਹੋਰ ਗੁਰਦੁਆਰਿਆਂ ਤੇ ਆਰਮੀ ਨੇ ਅਟੈਕ ਕੀਤਾ। ਉੱਥੇ ਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨਹੀਂ ਸੀਗੇ, ਉਸ ਗੁਰਦੁਆਰਿਆਂ ਨੂੰ ਕਿਉਂ ਢਾਇਆ ਗਿਆ? ਇਹ ਲੱਗਦਾ ਜੀ ਆਪਣੀ ਸਿੱਖ ਕੌਮ ਹੈ ਜਿਹੜੀ, ਆਪਣੇ ਸਿੱਖ ਕੌਮ ਆਪਣੇ ਦਰਦਾਂ ਨੂੰ ਨਹੀਂ ਪਛਾਣ ਪਾ ਰਹੀ ਹਲੇ, ਆਪਣੇ ਵਿੱਚ ਹੀ ਅਸੀਂ ਇੱਕ ਨਿਸ਼ਾਨ ਥੱਲੇ ਨਹੀਂ ਇਕੱਠੇ ਹੋ ਪਾ ਰਹੇ।
ਉਹਦਾ ਇਦਾਂ ਸੀ ਨਾ, ਉਹਨਾਂ ਨੂੰ ਨੌਕਰੀ ਜਿਹੜੀ ਸੀ, ਨੌਕਰੀ ਨਾਲ ਉਹਨਾਂ ਨੂੰ ਲੜਨਾ ਪਿਆ। ਕਈਆਂ ਆਪਣੇ ਸਿੱਖਾਂ ਨੇ ਗਦਾਰੀ, ਮਤਲਬ ਕਿ ਇਹ ਭੱਜੇ ਵੀ ਫੌਜ ਵਿੱਚੋਂ, ਫੌਜ ਚੋਂ ਭੱਜੇ, ਬਾਗੀ ਵੀ ਹੋਏ ਆ ਉਸ ਟਾਈਮ ਤੇ। ਬਾਕੀ ਹਕੂਮਤ ਨੇ ਨਹੀਂ ਉਹਨਾਂ ਨੂੰ ਛੱਡਿਆ। ਹੁਣ ਕੋਈ ਬੰਦਾ ਉਹਨੂੰ ਮੰਨਣੀ ਪੈਣੀ ਜਿਹੜਾ ਨੌਕਰੀ ਕਰਦਾ ਵਾ। ਇਹ ਕਰਕੇ ਅਟੈਕ ਹੋਇਆ। ਜੇ ਕਿਤੇ ਇਹ ਉਦੋਂ ਨਾ ਅਟੈਕ ਹੁੰਦਾ ਤਾਂ ਹਲੇ ਸਾਡਾ ਪੰਜਾਬ 20 ਸਾਲ ਪਿਛਾਂਹ ਚੱਲ ਗਿਆ ਸੀ ਉਹ ਅਟੈਕ ਨਾਲ। ਜਿਸ ਟਾਈਮ ਦੀਆਂ ਮੈਂ ਗੱਲਾਂ ਵੇਖੀਆਂ ਵਾ, ਮੈਂ ਸਭ ਕੁਝ ਵੇਖਿਆ ਵਾ। ਮਾਰਸ਼ਲ ਲਾ ਲੱਗੇ, ਸੜਕ ਤੇ ਕੋਈ ਚੜ੍ਹਦਾ ਨਹੀਂ, ਬੁਰਾ ਹਾਲ ਤੇ ਬੌਂਕੇ ਦਿਹਾੜੇ ਸੀ। ਆਹ ਮੈਂ ਅੱਖੀਂ ਵੇਖਿਆ ਮੇਰਾ ਹਿਸਾਬ ਕਿਤਾਬ ਜੋ।
ਮਾਤਾ ਜੀ, ਕੀ ਮਹਿਸੂਸ ਕਰ ਰਹੇ ਹੋ ਇਹ ਤਸਵੀਰਾਂ ਦੇ?
ਮੈਂ ਕੁਛ ਕਹਿ ਨਹੀਂ ਸਕਦੀ, ਦਿਲ ਪਾੜਦਾ। ਐਡੇ ਐਡੇ ਬੱਚਿਆਂ ਨੂੰ ਤੇ।
ਯਾਰ, ਇਹ ਛੋਟੇ ਛੋਟੇ ਬੱਚਿਆਂ ਦੀ ਤਸਵੀਰਾਂ ਤੁਸੀਂ ਦੇਖੋ, ਇਹ ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ ਗਿਆ।
ਐਡੀ ਉਮਰ ਦੇ ਮਾਸੂਮਾਂ ਨੂੰ ਕੀ ਪਤਾ ਹੈ ਕਿ ਕੀ ਅੱਤਵਾਦੀ ਕੀ ਹੁੰਦਾ, ਤੇ ਉਹਨੂੰ ਅੱਤਵਾਦੀ ਬਣਾ ਕੇ ਦੇਖੋ 3 ਸਾਲ ਦੇ ਬੱਚੇ। ਬਹੁਤ ਜ਼ਿਆਦਾ।
ਜੋ ਸਰੋਵਰਾਂ ਖੂਨ ਨਾਲ ਭਰਿਆ ਸੀ।
ਜਿਹੜੇ ਪਰਕਰਮਾ ਦੀ ਧੂੜ ਆ ਕੇ ਅਸੀਂ ਮੱਥੇ ਨੂੰ ਲਾਉਂਦੇ ਆ, ਉਸ ਪਰਕਰਮਾ ਦੇ ਵਿੱਚ ਸਿਰਫ ਤੇ ਸਿਰਫ ਖੂਨ ਸੀਗਾ, ਲਾਸ਼ਾਂ ਦੇ ਢੇਰ ਸੀਗੇ, ਆਰਮੀ ਦੇ ਬੂਟ ਸੀਗੇ। ਇਸ ਸਥਾਨ ਦੇ ਅੰਦਰ ਆਰਮੀ ਪਹਿਲਾਂ ਬੂਟ ਲੈ ਕੇ ਆਈ, ਫਿਰ ਟੈਂਕ ਤੋਪ ਅੰਦਰ ਆਏ ਤੇ 4 ਜੂਨ ਨੂੰ ਜਿਹੜਾ ਸਵੇਰੇ 4 ਵਜੇ ਹਮਲਾ ਸ਼ੁਰੂ ਹੁੰਦਾ ਹੈ। ਕੀ ਕਿਸੇ ਵੀ ਧਾਰਮਿਕ ਸਥਾਨ ਤੇ ਜਾਣ ਲਈ ਸੰਗਤ ਅੱਤਵਾਦੀ ਹੋ ਸਕਦੀ ਹੈ? ਅਸੀਂ ਨਹੀਂ ਚਾਹੁੰਦੇ ਕਿਸੇ ਧਰਮਾਂ ਦੇ ਵਿੱਚ ਪਾੜ ਪਵੇ, ਪਰ ਸਿੱਖਾਂ ਲਈ ਇੰਨੀ ਨਫ਼ਰਤ ਜਿਹੜੀ ਪੈਦਾ ਕੀਤੀ ਗਈ ਸੀਗੀ ਉਸ ਸਮੇਂ, ਉਸ ਹਕੂਮਤ ਨੇ ਜੋ ਪੈਦਾ ਕੀਤੀ, ਉਸ ਤੋਂ ਬਾਅਦ ਸਿੱਖਾਂ ਨੇ ਬਦਲੇ ਦੇ ਤੌਰ ਤੇ ਇੰਦਰਾ ਗਾਂਧੀ ਦਾ ਕਤਲ ਕੀਤਾ।
ਉਸ ਤੋਂ ਬਾਅਦ ਦਿੱਲੀ ਵਿੱਚ ਜਿਹੜਾ ਸਿੱਖਾਂ ਨੂੰ ਗਲਾਂ 'ਚ ਟਾਇਰ ਪਾ ਕੇ ਸਾੜਿਆ ਗਿਆ, ਜਿਉਂਦਿਆਂ ਸਾੜ ਦਿੱਤਾ ਗਿਆ। ਕਈਆਂ ਨੇ ਤਾਂ ਆਪਣੇ ਕੇਸ ਕਟਾ ਕਟਾ ਕੇ ਆਪਣੀ ਜਾਨ ਬਚਾਈ ਹੈ, ਕਿਉਂਕਿ ਸਿਰ ਤੇ ਕੇਸ ਦੇਖੇ ਜਾਂਦੇ ਸੀ ਤਾਂ ਬੱਚਿਆਂ ਨੂੰ ਮਾਰ ਦਿੱਤਾ ਜਾਂਦਾ ਸੀ। ਇਸ 1984 ਜੂਨ ਦੀ ਗੱਲ ਕਰੀਏ, 4 ਜੂਨ ਦੀ, ਤਾਂ ਬੱਚਿਆਂ ਨੂੰ ਕੁੱਖਾਂ ਦੇ ਵਿੱਚ ਵੀ ਮਾਰ ਦਿੱਤਾ ਗਿਆ। ਇੰਨੀ ਕੁ ਜ਼ਾਲਮ ਹਕੂਮਤ ਸੀਗੀ। ਪਰ ਇਸੇ ਦੇਸ਼ ਦੀ ਹਕੂਮਤ ਨੇ ਇਸੇ ਦੇਸ਼ ਦੇ ਵਿੱਚ ਇੱਕ ਧਾਰਮਿਕ ਸਥਾਨ ਤੇ ਇਸ ਤਰੀਕੇ ਹਮਲਾ ਕਰਨਾ ਜ਼ਰੂਰ ਕਿਤੇ ਨਾ ਕਿਤੇ ਮਨ ਭਾਵੁਕ ਹੁੰਦਾ। ਪਰ ਅਕਾਲ ਤਖਤ ਸਾਹਿਬ ਤੋਂ ਉੱਪਰ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ, ਇਹ ਆਰਮੀ ਹੈ ਤੇ ਇਸ ਤਰੀਕੇ ਹੈ। ਦੂਸਰੇ ਪਾਸੇ ਇਹ ਤੁਸੀਂ ਦੇਖ ਸਕਦੇ ਹੋ, ਇਹ ਅਕਾਲ ਤਖਤ ਸਾਹਿਬ ਦੀ ਜਿਹੜੀ ਹੈ ਤਸਵੀਰ ਹੈ ਉਸ ਸਮੇਂ ਦੀ, ਕਿ ਕੀ ਹਾਲਾਤ ਬਣ ਗਏ ਸੀਗੇ ਉਸ ਸਮੇਂ ਅਕਾਲ ਤਖਤ ਸਾਹਿਬ ਦੇ। 1 ਜੂਨ ਤੋਂ 6 ਜੂਨ ਤੱਕ ਦਾ ਸਮਾਂ ਨਾ ਤਾਂ ਭੁੱਲਣਯੋਗ ਹੈ, ਨਾ ਹੀ ਬਖਸ਼ਣਯੋਗ ਹੈ। ਇਹ ਦੇਖ ਸਕਦੇ ਹੋ ਜਦ ਤੋਪ ਵੱਜਦੀ ਸੀ, ਕਿਉਂਕਿ ਗੋਲੀ ਕਿਸੇ ਕੰਧ ਨੂੰ ਖਤਮ ਨਹੀਂ ਕਰ ਸਕਦੀ। ਹਾਲਾਂਕਿ ਮਸ਼ੀਨ ਗਨ ਦੀ ਗੋਲੀ ਜਦ ਲਗਾਤਾਰ ਚੱਲਦੀਆਂ ਸੀਗੀਆਂ ਤਾਂ ਜ਼ਰੂਰ ਉਸ ਦੀਵਾਰਾਂ ਨੂੰ, ਉਸ ਤਖਤ ਦੀ, ਸਾਡੇ ਸਵਾਲ ਖਤਮ ਹੋ ਜਾਂਦੇ ਨੇ ਇੱਥੇ, ਕਿਉਂਕਿ 41 ਸਾਲ ਹੋ ਚੁੱਕੇ ਆ, ਨਾ ਤਾਂ ਸਾਨੂੰ ਇਨਸਾਫ ਮਿਲਿਆ। ਗੁਹਾਰ ਹਾਲੇ ਤੱਕ ਲੱਗਦੀ ਆਈ ਹੈ ਇਨਸਾਫ ਦੀ। ਹੋਰ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਇਹ ਤਸਵੀਰਾਂ ਤੁਸੀਂ ਦੇਖੋ ਅਕਾਲ ਤਖਤ ਸਾਹਿਬ ਦੀਆਂ, ਇਹ ਸਰੋਵਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਏ। ਇਹ ਸਰੋਵਰ ਪੂਰਾ ਖੂਨ ਨਾਲ ਭਰਿਆ ਸੀਗਾ, ਪਰਕਰਮਾ ਪੂਰੀ ਖੂਨ ਨਾਲ ਭਰੀ ਹੋਈ ਸੀਗੀ। ਹੁਣ ਇਹ ਤੁਸੀਂ ਤਸਵੀਰਾਂ ਦੇਖ ਕੇ ਦੱਸੋ ਕਿ ਇਹ ਜਿਹੜਾ ਧੂਆ, ਇਹ ਗੋਲੀ ਨਾਲ ਨਿਕਲ ਸਕਦਾ? ਇਹ ਬੰਬ ਨਾਲ, ਤੋਪਾਂ ਨਾਲ ਇਹ ਧੂਆ ਜਿਹੜਾ ਦਿਖ ਰਿਹਾ ਸਾਨੂੰ, ਇਸ ਤਰੀਕੇ ਹਮਲਾ ਕੀਤਾ ਗਿਆ। ਇਹ ਤਸਵੀਰਾਂ ਦੇਖੋ, ਇਹ ਘੰਟਾ ਘਰ ਦੀਆਂ ਤਸਵੀਰਾਂ ਨੇ। ਹੁਣ ਇਸ ਤਰੀਕੇ ਅਸੀਂ ਤਸਵੀਰਾਂ ਦੇਖੀਏ, ਕੰਧਾਂ ਤੇ ਗੋਲੀਆਂ ਹੀ ਗੋਲੀਆਂ ਨੇ। ਅਕਾਲ ਤਖਤ ਸਾਹਿਬ ਦੀ ਅਸੀਂ ਗੱਲ ਕਰਦੇ ਹਾਂ, ਇਹ ਆਰਮੀ ਦੀਆਂ ਤਸਵੀਰਾਂ ਨੇ, ਜਦ ਆਰਮੀ ਲੱਗੀ ਸੀਗੀ ਇੱਥੇ, ਉਸ ਸਮੇਂ ਦੀਆਂ ਤਸਵੀਰਾਂ ਨੇ। ਕਿਉਂਕਿ ਦੇਖ ਸਕਦੇ ਹੋ ਕੁਝ ਜਿਹੜੀ ਸੰਗਤ ਸੀਗੀ, ਡਰ ਦੇ ਮਾਰੇ ਸੰਗਤ ਤਾਂ ਸਰੈਂਡਰ ਕਰ ਚੁੱਕੀ ਸੀ, ਕਈ ਸੰਗਤ ਅੰਦਰ ਵੀ ਰੁਕੀ ਕਿ ਨਹੀਂ। ਹੁਣ ਦੇਖੋ, ਇਹ ਛੋਟੀ ਛੋਟੀ ਬੱਚੀਆਂ ਨੇ, ਇਹ ਬੱਚੀ ਹੈ, ਇਹ ਉਹਨਾਂ ਦੇ ਸ਼ਾਇਦ ਬਾਪ ਹੋਣਗੇ, ਭਰਾ ਹੋਣਗੇ, ਚਾਚੇ ਤਾਇਆਂ ਚੋਂ ਕੋਈ ਹੋਣਗੇ, ਤੇ ਇਹਨਾਂ ਲਾਸ਼ਾਂ ਦੇ ਨਾਲ ਇਹ ਬਾਪ, ਇਹ ਮਾਂ, ਇਹ ਭੈਣਾਂ ਰੋਂਦੀਆਂ ਨੇ ਕਿ ਇਹਨਾਂ ਦਾ ਕਸੂਰ ਕੀ ਸੀਗਾ। ਹੁਣ ਇਹ ਦੇਖੋ ਤਸਵੀਰਾਂ, ਇਹ ਬਜ਼ੁਰਗ ਮਾਤਾ ਦੇਖ ਰਹੀ ਹੈ ਕਿ ਉਹਨਾਂ ਦਾ ਸ਼ਾਇਦ ਪਰਿਵਾਰ, ਕਿਉਂਕਿ ਪਰਿਵਾਰਾਂ ਦੇ ਪਰਿਵਾਰ ਉੱਜੜ ਗਏ ਸੀਗੇ ਇਸ ਹਮਲੇ ਦੇ ਵਿੱਚ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਮਾਤਾ ਜੀ, ਇਹ ਤਸਵੀਰਾਂ ਦੇਖ ਕੇ ਕਿਵੇਂ ਦਾ ਲੱਗ ਰਿਹਾ ਜੀ?
ਕਿੱਦਾਂ ਦਾ ਪੁੱਤ ਲੱਗਣ, ਦੇਖ ਕੇ ਮਨ ਬਹੁਤ ਖਰਾਬ ਹੁੰਦਾ। 1984 ਦੇ ਦੰਗੇ ਦੇਖ ਕੇ ਬਹੁਤ ਮਨ ਖਰਾਬ ਹੁੰਦਾ ਪੁੱਤ, ਦੇਖਿਆ ਨਹੀਂ ਜਾਂਦਾ, ਦੇਖਿਆ ਨਹੀਂ ਜਾਂਦਾ। ਵਾਹਿ ਖਾਲਸਾ, ਵਾਹਿ ਫਤਿਹ।
ਹਰ ਕਿਸੇ ਦੀ ਅੱਖਾਂ 'ਚ ਹੰਝੂ ਨੇ ਇਸ ਸਮੇਂ। ਇਹ ਗੱਲ ਆਖੀਏ, ਕਿਉਂਕਿ ਜਿਹੜੀ ਕੌਮ ਇਤਿਹਾਸ ਭੁੱਲ ਜਾਂਦੀ ਹੈ, ਸ਼ਹਾਦਤਾਂ ਭੁੱਲ ਜਾਂਦੀ ਹੈ, ਕੌਮ ਖਤਮ ਹੋ ਜਾਂਦੀ ਹੈ। ਇਸ ਕਰਕੇ ਚੀਜ਼ਾਂ ਯਾਦ ਰੱਖਣੀਆਂ ਬਹੁਤ ਜ਼ਰੂਰੀ ਨੇ। ਅੱਜ ਤੱਕ ਇਨਸਾਫ ਨਹੀਂ ਮਿਲਿਆ ਸਾਨੂੰ, 41 ਸਾਲ ਹੋ ਚੁੱਕੇ ਨੇ ਅੱਜ, 1984 ਤੋਂ ਅੱਜ 1925 ਚੱਲ ਗਿਆ।
ਹਾਲੇ ਵੀ ਉਮੀਦ ਹੈ ਕਿ ਇਨਸਾਫ ਮਿਲੇਗਾ। ਇਸੇ ਕਰਕੇ ਸਿੱਖਾਂ ਦਾ ਸਰਕਾਰਾਂ ਤੇ ਵਿਸ਼ਵਾਸ ਨਹੀਂ ਬਣਦਾ, ਕਿਉਂਕਿ ਜੰਗਾਂ ਦੇ ਵਿੱਚ ਦੋ ਦੇਸ਼ਾਂ ਦੀ ਲੜਾਈ ਹੁੰਦੀ ਹੈ, ਪਰ ਇਹ ਇੱਕ ਐਸੀ ਲੜਾਈ ਸੀਗੀ ਕਿ ਇੱਕ ਦੇਸ਼ ਦੇ ਵਿੱਚ ਸਿਰਫ ਸਿੱਖਾਂ ਨਾਲ ਲੜਾਈ ਗਈ। ਇੱਥੇ ਜੋ ਸੰਗਤ ਰੂਪੀ ਸੀਗਾ, ਚਾਹੇ ਉਹ ਹਿੰਦੂ ਸੀਗਾ, ਚਾਹੇ ਉਹ ਸਿੱਖ ਸੀਗਾ, ਸਿਰਫ ਇੱਕ ਧਾਰਮਿਕ ਸਥਾਨ ਚੁਣਿਆ ਗਿਆ, ਉੱਥੇ ਬੰਕਰ ਬਣਾ ਲਿੱਤੇ ਗਏ, ਉੱਥੇ ਫੌਜਾਂ ਬੂਟਾਂ ਪਾ ਕੇ ਅੰਦਰ ਆਈਆਂ, ਟੈਂਕ ਟੋਪ ਲੈ ਕੇ ਅੰਦਰ ਆਈਆਂ, ਮਸ਼ੀਨ ਗੰਨਾਂ ਅੰਦਰ ਆਈਆਂ ਤੇ ਫਿਰ ਇੱਕ ਧਾਰਮਿਕ ਸਥਾਨ ਨੂੰ ਖਤਮ ਕਰਨ ਦੀ ਤਿਆਰੀ ਸੀਗੀ। ਇਹ ਸੋਚੀ ਸਮਝੀ ਸਾਜ਼ਿਸ਼ ਸੀਗੀ। ਇਹ ਇਸ ਤਰੀਕੇ ਨਹੀਂ ਹੈ ਕਿ ਅੱਗੋਂ ਵੀ ਸ਼ਸਤਰ ਸੀਗੇ ਸੰਤਾਂ ਕੋਲ ਜਾਂ ਫੌਜ ਵੀ ਸ਼ਸਤਰ ਲੈ ਆਈ, ਇਸ ਤਰੀਕੇ ਨਹੀਂ ਹੈ, ਕਿਉਂਕਿ ਜਿਸ ਦਿਨ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਉਸੇ ਦਿਨ 34 ਗੁਰਦੁਆਰਿਆਂ ਤੇ ਹੋਰ ਆਰਮੀ ਨੇ ਅਟੈਕ ਕੀਤਾ। ਇਹ ਸੋਚੀ ਸਮਝੀ ਸਾਜ਼ਿਸ਼ ਸੀਗੀ। ਸਾਨੂੰ ਇਤਿਹਾਸ ਯਾਦ ਰੱਖਣਾ ਚਾਹੀਦਾ ਹੈ। ਆਪਣੇ ਧਾਰਮਿਕ ਸਥਾਨਾਂ ਤੇ 1 ਤੋਂ 6 ਜੂਨ ਦੀ ਅਸੀਂ ਗੱਲ ਕਰਦੇ ਹਾਂ, ਇਹ ਦਿਨਾਂ ਦੇ ਵਿੱਚ ਕੋਈ ਖੁਸ਼ੀ ਨਾ ਮਨਾਈ ਜਾਵੇ, ਕਿਉਂਕਿ ਇਹ ਦਿਨਾਂ ਦੇ ਵਿੱਚ ਆਪਣੇ ਧਾਰਮਿਕ ਸਥਾਨਾਂ ਤੇ ਜਾ ਕੇ ਕਥਾ ਸੁਣੀ ਜਾਵੇ, ਇਤਿਹਾਸ ਸੁਣਿਆ ਜਾਵੇ, ਇਹ ਦਿਨਾਂ ਨੂੰ ਯਾਦ ਕੀਤਾ ਜਾਵੇ। ਫਿਲਹਾਲ ਮੈਨੂੰ ਤੇ ਇਜਾਜ਼ਤ, Live Punjabi TV ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।